Bikram Singh Majithia ਦੇ ਘਰ ਅੱਜ ਸਵੇਰੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਸੀ ਤੇ ਹੁਣ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। Bikram Singh Majithia ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਤੇ ਮਜੀਠਾ ਤੋਂ ਐਮਐਲਏ Ganieve Kaur Majithia ਦਾ ਵੀ ਪਹਿਲਾ ਬਿਆਨ ਸਾਹਮਣੇ ਆ ਗਿਆ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਕੋਈ ਡੀਏ ਦਾ ਪਰਚਾ ਹੋਇਆ ਹੈ ਤੇ ਉਸੇ ਤਹਿਤ ਵਿਜੀਲੈਂਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਆ, ਪਰ ਵਿਜੀਲੈਂਸ ਦੇ ਵੱਲੋਂ ਹਜੇ ਇਸ ਨੂੰ ਲੈ ਕੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਹੁਣ ਤੁਹਾਨੂੰ ਸੁਣਾ ਦਿੰਦੇ ਹਾਂ ਕਿ Ganieve Kaur Majithia ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ।
ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਛ। ਚੰਡੀਗੜ੍ਹ ਕੋਠੀ 'ਚ ਇਹੀ ਚੱਲ ਰਿਹਾ, ਉੱਥੇ ਕੋਈ ਨਹੀਂ ਹੈ। ਇਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ। ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ, ਕੁਛ ਨਹੀਂ। ਬਸ ਅੰਦਰ ਘਰ ਦੇ ਵੜ ਗਏ ਹੈ ਤੇ ਸਾਡੀ ਫਰੋਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ, ਨਾ ਸਾਡੇ ਨਾਲ ਗੱਲ ਕਰ ਰਹੇ ਹੈ। ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਹੈ ਉਹਨਾਂ ਨਾਲ ਗੱਲ ਕਰਨ ਦੀ, ਕੋਈ ਫੋਨ ਨਹੀਂ ਚੁੱਕ ਰਿਹਾ।
ਦੱਸਿਆ ਕਿਹੜੇ ਮਾਮਲੇ 'ਚ ਜਾਂਚ ਕੀਤੀ ਹੈ, ਕਿਹੜੇ ਮਾਮਲੇ 'ਚ FIR ਕੀਤੀ ਗਈ, ਕਿਉਂ ਅਰੈਸਟ ਕੀਤਾ ਗਿਆ?
ਉਹਨਾਂ ਨੇ ਕੋਈ ਡੀਏ ਦਾ ਕੀਤਾ ਹੈ, ਨਾ ਉਸ ਕੋਈ ਜਾਂਚ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ, ਨਾ ਕੁਝ ਹੋਇਆ ਹੈ। ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਇਸ
ਮਤਲਬ ਸਾਡੇ ਨਾਲ ਤਾਂ ਇਹ ਕਰਦਾ ਕਰੀ ਜਾ ਰਹੀ ਹੈ ਸਰਕਾਰ, ਇਹ ਕਰੇ ਹੋਰ ਕਰੇ।
ਮੈਡਮ, ਤੁਹਾਨੂੰ ਕੋਈ ਪਹਿਲਾਂ ਨੋਟਿਸ, ਕੋਈ ਸੰਮਨ ਆਈ?
ਕੁਝ ਨਹੀਂ ਆਇਆ ਸਾਨੂੰ ਜੀ ਕੋਈ। ਸਾਡੇ ਏਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ। ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਹੈ ਜਿਹੜਾ ਕੁਝ ਹੋਇਆ ਹੈ।
Everything was normalized, ਇੱਕਦਮ।
ਜਿਹੜਾ ਕੁਝ ਹੋਇਆ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ। ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ, ਪਰ ਅੱਜ
ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ।
ਸਿਆਸੀ ਰੰਜਿਸ਼
ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ।
ਪਰ ਅੱਜ ਜਦੋਂ ਟੀਮ ਆਈ ਤਾਂ ਕੀ ਕਿਹਾ?
ਜਿਹੜੇ ਮਜੀਠੇ ਦੇ ਲੋਕ ਹੈ ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ।
ਵਿਜੀਲੈਂਸ ਧੱਕਾ ਮੁੱਕੀ ਵੀ ਕੀਤੀ ਗਈ ਹੈ ਜੀ?
ਸਾਰੇ ਇੱਥੇ ਨੇ। ਹਾਂਜੀ।
ਵਿਜੀਲੈਂਸ ਦੇ ਵਿਭਾਗ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ?
ਉਹ ਧੱਕੇ ਨਾਲ ਅੰਦਰ ਵੜੇ ਹੈ। ਜਿਹੜੇ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ, ਸਾਨੂੰ ਪਤਾ ਨਹੀਂ।
ਸਵੇਰੇ ਹੋਇਆ ਕੀ ਅਚਾਨਕ? ਥੋੜਾ ਜਿਹਾ ਬਰੀਫ ਕਰ ਦਿਓ, ਕੀ ਹੋਇਆ ਕੀ ਅਚਾਨਕ, ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਲੋਕ ਆਏ,
ਹੁਣ ਮੈਨੂੰ ਇਹ ਸਾਰਾ ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ
ਕੋਈ ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ, ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ ਆ ਬੰਦੇ ਦਾ।
ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਕਿਸ ਮਾਮਲੇ 'ਚ
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।